ਸ਼ੇਰੇ ਪੰਜਾਬ ਨੂੰ ਵੀ ਸੱਦਦੇ ਤੇ ਉਹ ਨਿਮਰਤਾ ਨਾਲ ਆਉਂਦੇ। ਇਹ ਕੌਣ ਆ ਜਿਹੜੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ ਹਿੰਮਤ ਰੱਖਦੇ ਆ? ਤੇ ਮੈਂ ਕੌਮ ਨਾਲ ਵਾਅਦਾ ਕਰਦਾ, ਮੈਂ ਪਹਿਲਾਂ ਵੀ ਕਿਹਾ ਸੀ, ਕੌਮ ਦੇ ਅੱਗੇ ਤੇ ਪੰਥ ਅੱਗੇ ਹਜ਼ਾਰ ਵਾਰੀ ਝੁਕਾਂਗੇ, ਪਰ ਆ ਜਿਹੜੀਆਂ ਸਰਕਾਰਾਂ ਸਾਡੀ ਪਛਾਣ ਤੇ ਸਾਡੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀਆਂ, ਇਹਨਾਂ ਦੇ ਸਾਹਮਣੇ ਅੜਾਂਗੇ ਵੀ ਤੇ ਇਹਨਾਂ ਦੇ ਨਾਲ ਲੜਾਂਗੇ ਵੀ। ਬਾਕੀ ਵੇਖੋ, ਮੋਰਚਾ ਲੱਗਾ ਗੁਰੂ ਕੇ ਬਾਗ ਦਾ, ਲੜੇ ਕੌਣ? ਅਕਾਲੀ। ਜੈਤੋ ਦਾ ਮੋਰਚਾ, ਨਨਕਾਣਾ ਸਾਹਿਬ ਦਾ ਮੋਰਚਾ, ਤੇ ਪਿੱਛੇ ਜਿਹੇ ਹਰਿਆਣੇ ਦੇ ਵਿੱਚ ਚੋਣ ਹੋਈ ਗੁਰਦੁਆਰਾ ਕਮੇਟੀ ਦੀ। ਮਨਸ਼ਾ ਕਿੰਨੀ ਮਾੜੀ ਆ ਤੇ ਸ਼ਬਦ ਕਿੰਨਾ ਚੁਭਦਾ ਏ, ਅਕਾਲੀ। ਕਹਿੰਦੇ ਜੀ ਜਿਸ ਵੀ ਜਮਾਤ ਦੇ ਨਾਲ ਅਕਾਲੀ ਸ਼ਬਦ ਲੱਗਾ, ਉਹ ਗੁਰਦੁਆਰਾ ਕਮੇਟੀ ਦੀ ਚੋਣ ਹੀ ਨਹੀਂ ਲੜ ਸਕਦੇ। ਇਹਨਾਂ ਨੂੰ ਪੁੱਛੇ ਭਲੇ ਮਾਨਸਾਂ ਨੂੰ ਵੀ ਗੁਰਦੁਆਰੇ ਜਦੋਂ ਆਜ਼ਾਦ ਕਰਾਏ, ਹਮ ਅਕਾਲੀ, ਸਭ ਕਾ ਪੰਥ ਨਿਆਰਾ ਹੈ। ਗੁਰਦੁਆਰੇ ਆਜ਼ਾਦ ਪੰਥ ਨੇ ਜਦੋਂ ਕਰਾਏ, ਉਦੋਂ ਅਕਾਲੀ ਲੜੇ। ਪਰ ਇੰਨੀ ਨਫ਼ਰਤ, ਕਹਿੰਦੇ ਜਿਹਦੇ ਨਾਲ ਇਹ ਸ਼ਬਦ ਲੱਗਾ, ਉਹ ਚੋਣ ਹੀ ਨਹੀਂ ਲੜ ਸਕਦਾ। ਇਹੋ ਕੁਝ ਹੀ ਇਹ ਪੰਜਾਬ 'ਚ ਚਾਹੁੰਦੇ। ਤੋ ਮੈਂ ਕੌਮ ਨੂੰ ਅਪੀਲ ਕਰਦਾ ਵਾਂ, ਆਪਾਂ ਇਕੱਠੇ ਹੋਈਏ, ਆਪਾਂ ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ ਤੇ ਤਗੜੇ ਹੋਈਏ। ਪੰਜਾਬ ਸਾਡਾ ਘਰ ਵਾ ਸਿੱਖਾਂ ਦਾ, ਭਾਵੇਂ ਅਕਾਲ ਤਖਤ ਸਾਹਿਬ ਸਾਰੇ ਦੁਨੀਆ ਦੇ ਸਿੱਖਾਂ ਦਾ, ਪਰ ਪੰਜਾਬ ਦੇ ਸਿੱਖਾਂ ਦਾ ਪੇਕਾ ਘਰ ਪੰਜਾਬ। ਮੈਂ ਪਾਕਿਸਤਾਨ ਗਿਆ, ਨਨਕਾਣਾ ਸਾਹਿਬ ਮੈਂ ਤੁਰਿਆ ਜਾਂਦਾ ਸੀ ਨਗਰ ਕੀਰਤਨ 'ਚ, ਤੇ ਦੋ ਬੱਚੇ ਆਉਣ, ਇੱਕ 4 ਕੁ ਸਾਲ ਦਾ, ਇੱਕ 6 ਸਾਲ ਦਾ, ਤੇ ਕਿਰਪਾਨਾਂ ਉੱਤੋਂ ਦੀਆਂ ਪਾਈਆਂ ਤੇ ਪੰਥ ਦੇ ਰੰਗ ਨੀਲੇ ਸਿਰ ਤੇ ਸਜਾਏ ਉਹਨਾਂ ਨੇ। ਤੇ ਮੈਂ ਪਿਆਰ ਦੇ ਨਾਲ ਬੱਚੇ ਨੂੰ ਗਲਵੱਕੜੀ ਪਾਈ, ਜੱਫੀ ਪਾਈ। ਮੈਂ ਪੁੱਛਿਆ 4 ਸਾਲ ਦੇ ਬੱਚੇ ਨੂੰ, "ਕੀ ਨਾਮ ਸ਼ੇਰਾ ਤੇਰਾ?" ਕਹਿੰਦਾ, "ਸਰਦਾਰ ਹਿੰਮਤ ਸਿੰਘ।" ਮੈਂ ਉਹਨੂੰ ਪੁੱਛਿਆ ਭਈ ਸਰਦਾਰ ਕੱਲਾ ਹਿੰਮਤ ਸਿੰਘ ਕਿਉਂ ਨਹੀਂ? ਕਿਰਪਾਨ ਵੱਲ ਹੱਥ ਲਾ ਕੇ ਕਹਿੰਦਾ, ਕਿਉਂਕਿ ਆਪਾਂ ਸਰਦਾਰ ਹੁੰਨੇ ਆਂ। ਮੈਂ ਕੌਮ ਨੂੰ ਅਪੀਲ ਕਰਦਾ ਵਾਂ, ਆਪਾਂ ਸਰਦਾਰ ਵਾਂ, ਅਸੀਂ ਕਿਸੇ ਦੀ ਗੁਲਾਮੀ ਨਹੀਂ ਕਰ ਸਕਦੇ। ਸਾਨੂੰ ਗੁਰੂ ਨੇ ਸਰਦਾਰ ਬਣਾਇਆ ਹੈ। ਤੇ ਮੈਂ ਜਦੋਂ ਉੱਥੇ ਬੱਚੇ ਵੇਖੇ, ਮੇਰਾ ਇੱਕ ਸੁਭਾਅ ਆ, ਤੇ ਮੈਂ ਆਖਿਆ ਵੀ ਇਹ ਕਹਿੰਦੇ ਬੱਚੇ ਬਲੋਚਿਸਤਾਨ ਤੋਂ, ਉੱਥੇ ਪੰਜ ਛੇ ਪਰਿਵਾਰ ਆ ਸਾਡੇ ਸਾਰੇ।
ਉਥੋਂ ਦੇ ਸਿੱਖ, ਪੂਰੇ ਦੁਨੀਆ ਦੇ ਵਿੱਚ ਵਸਣ ਵਾਲੇ ਸਿੱਖ, ਭਾਰਤ ਵਿੱਚ ਜੇ ਪੇਕਾ ਘਰ ਤਗੜਾ ਹੋਊਗਾ ਤੇ ਉਹ ਸੇਫ ਵਾ। ਜੇ ਇੱਥੇ ਹੀ ਕਮਜ਼ੋਰ ਪੈ ਗਿਆ ਪੰਥ, ਤੇ ਫੇਰ ਵੇਖੋ ਸਾਡਾ ਕੋਈ ਬਹੁਤਾ ਕਿਸੇ ਪਾਸੇ ਚਾਰਾ ਨਹੀਂ ਚੱਲਣਾ। ਬੰਦੀ ਸਿੰਘਾਂ ਦੀ ਗੱਲ ਚੱਲੀ। ਬੰਦੀ ਸਿੰਘਾਂ ਦੇ ਬਾਰੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਇਹਨਾਂ ਨੇ ਮਤਾ ਵੀ ਪਾਇਆ। ਮੈਨੂੰ ਪਤਾ ਵਾ ਪਿੱਛੇ ਜੇ 28 ਲੱਖ ਦਸਤਖਤ ਕਰਾ ਕੇ ਤੇ ਦਿੱਲੀ ਪਹੁੰਚੇ ਸੀ, ਪਰ ਕਈ ਸਾਡੇ ਵਿੱਚ ਧਿਆਨ ਸਿੰਘ ਡੋਗਰੇ ਵਾਲੇ ਵੀ ਆ, ਉਹ ਗੱਲ ਫਿਰ ਸਿਰੇ ਨਾ ਲੱਗੀ ਉੱਥੇ ਸਰਕਾਰ ਦੇ ਨਾਲ। ਅੱਜ ਪੰਥ ਬੈਠਾ ਹੈ, ਮੈਂ ਜਕਾਰਾ ਛੱਡਾਂਗਾ, ਤੁਸੀਂ ਬਾਹਾਂ ਖੜੀਆਂ ਕਰਨੀਆਂ। ਕੀ ਪੰਥ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਮੰਗਦਾ? ਅਸੀਂ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ। ਅੱਜ ਜਿਵੇਂ ਇੱਥੇ ਸਾਰਾ ਹੀ ਪੰਥ ਆ ਗਿਆ, ਆਪਾਂ ਇਸੇ ਤਰ੍ਹਾਂ ਵੇਖੋ, ਸਾਡਾ ਗੁਰੂ ਤੇ ਦੂਜਿਆਂ ਲਈ ਸ਼ਹਾਦਤ ਦਿੰਦਾ, ਅਸੀਂ ਆਪਣੇ ਲਈ ਤੇ ਬਹਿ ਜਾਈਏ। ਕੌਮ ਦੇ ਸਾਹਮਣੇ ਚੁਣੌਤੀਆਂ ਬਹੁਤ ਆ। ਸਰਵਰ ਪੰਖੀ ਹੇਕੜੋ ਫਾਹੀ ਵਾਲ 50, ਇਹ ਤਨ ਲਹਿਰੀ ਗੱਡ ਥੀਆ ਸੱਚੇ ਤੇਰੀ ਆਸ। ਪਰ ਮੈਨੂੰ ਆਪਣੇ ਨੌਜਵਾਨਾਂ ਤੇ ਮਾਣ ਵੀ ਬੜਾ। ਕਹਿੰਦੇ ਜੀ ਇਹ ਸ਼ਰਾਬੀ ਆ, ਇਹ ਨਸ਼ੇੜੀ ਆ, ਪਰ ਜਦੋਂ ਹੜ੍ਹ ਆਇਆ ਸਰਕਾਰ ਕਿਤੇ ਨਹੀਂ ਦਿਸੀ। ਪੰਜਾਬ ਦੇ ਨੌਜਵਾਨ ਪੰਥ ਦੇ ਨਿਸ਼ਾਨ ਸਾਹਿਬ ਲਾ ਕੇ ਟਰਾਲੀਆਂ ਟਰੈਕਟਰਾਂ ਤੇ ਰਸਦਾਂ ਵੰਡਦੇ ਫਿਰਦੇ। ਮੈਂ ਆਮ ਹੀ ਇਹ ਗੱਲ ਬੋਲਦਾ ਨਾ, ਮੈਂ ਫੇਰ ਦੁਹਰਾਉਂਗਾ, ਪੰਜਾਬ ਦਾ ਨੌਜਵਾਨ ਪੰਜਾਬ ਚੜ੍ਹਦੀ ਕਲਾ 'ਚ ਹੈ। ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ, ਮੁਖ ਹੋਣੇ ਅਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਸਿੱਖ ਦਾ ਮੁਖ ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ ਵੱਲ ਹੈ, ਜਿਹਦਾ ਮੁਖ ਦਿੱਲੀ ਵੱਲ ਹੈ, ਇਹ ਦਿੱਲੀ ਦੀ ਧਰਤੀ ਤੇ ਹੀ ਸਾਡੇ ਗੁਰੂ ਨੂੰ ਸ਼ਹੀਦ ਕੀਤਾ ਹੈ। ਇਹ ਚੇਤੇ 'ਚ ਰੱਖਣਾ ਹੈ, ਦਿੱਲੀ ਤੋਂ ਚੱਲਣ ਵਾਲੀਆਂ ਤਾਕਤਾਂ ਸਿੱਖਾਂ ਦੀਆਂ ਸਕੀਆਂ ਨਹੀਂ, ਸਾਡਾ ਤੇ ਇਤਿਹਾਸ ਭਰਿਆ ਪਿਆ। ਤੋ ਮੈਂ ਸਮੁੱਚੀ ਸੰਗਤ ਦਾ, ਖਾਸ ਕਰਕੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ। ਬੜਾ ਔਖਾ ਸਮਾਂ ਸੀ। ਆ ਜਿਨ੍ਹਾਂ ਨੂੰ ਤੁਸੀਂ ਸਰਕਾਰ ਕਹਿੰਦੇ, ਇਹ ਕਦੀ ਅਕਾਲ ਤਖਤ ਦੇ ਆ ਕੇਸਗੜ੍ਹ ਸਾਹਿਬ ਤਖਤ ਦੇ ਰਾਹ 'ਚ ਟੋਏ ਪੁੱਟ ਕੇ ਗਏ? ਕਦੀ ਸਾਰੇ ਸ਼ਹਿਰ 'ਚ ਸਪੀਕਰ ਬੰਨ੍ਹ ਗਏ? ਪਰ ਜਦੋਂ ਅਸੀਂ ਕਿਹਾ ਨਾ ਵੀ ਜੇ 10 ਵਜੇ ਤੱਕ ਨਾ ਲੱਥੇ ਤੇ ਤਾਰਾਂ ਵੱਢਾਂਗੇ ਤੇ ਜ਼ਬਤ ਕਰਾਂਗੇ ਸਪੀਕਰ, ਤੇ ਪਹਿਲਾਂ ਹੀ ਇਹਨਾਂ ਨੇ ਲਾਤੇ। ਇਹ ਤਖਤਾਂ ਦੀ ਘੇਰਾਬੰਦੀ ਨਹੀਂ ਹੋਣੀ ਇਹਨਾਂ ਵੱਲੋਂ, ਨਾ ਅਸੀਂ ਹੋਣ ਦਵਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਆ ਤੇ ਮੈਂ ਇਹ ਸੁਝਾਅ ਦਿੰਨਾ ਵੀ ਜਦੋਂ ਵੀ ਕੋਈ ਸ਼ਤਾਬਦੀ, ਪਹਿਲਾਂ ਵੀ ਆਉਂਦੇ ਆ, ਜਦੋਂ ਵੀ ਕੋਈ ਸ਼ਤਾਬਦੀ ਹੋਵੇ, ਪੰਥ ਦੀ ਨੁਮਾਇੰਦਾ ਜਮਾਤ ਆ ਸ਼੍ਰੋਮਣੀ ਅਕਾਲੀ ਦਲ ਰਾਜਸੀ, ਇਹ ਸ਼ਤਾਬਦੀਆਂ ਚ ਆਉਣ, ਪੰਥ ਨਾਲ ਗੱਲਬਾਤ ਕਰਨ ਅਤੇ ਗੁਰੂ ਪਾਤਸ਼ਾਹ ਨੂੰ ਇਸੇ ਤਰ੍ਹਾਂ ਸਿਜਦੇ ਕਰਨ। 29 ਨਵੰਬਰ 350 ਸਾਲ ਬਾਅਦ ਇਤਿਹਾਸਕ ਮੌਕਾ ਆ ਰਿਹਾ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਭਾਈ ਜੈਤਾ ਜੀ ਦਿੱਲੀ ਤੋਂ ਬਿਬਾਨਗੜ੍ਹ ਸਾਹਿਬ ਲੈ ਕੇ ਆਏ ਸੀ, ਕੀਰਤਪੁਰ ਸਾਹਿਬ। ਮਾਂ ਨਾਨਕੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਾਂ, ਉਹਨਾਂ ਨੇ ਪੁੱਤ ਦਾ ਕੱਲਾ ਸਿਰ ਵੇਖਿਆ। ਮਾਤਾ ਗੁਜਰੀ, ਉਹਨਾਂ ਦੇ ਮਹਿਲ ਪਤਨੀ, ਪਤੀ ਦਾ ਸਿਰ ਵੇਖਿਆ। ਗੁਰੂ ਗੋਬਿੰਦ ਸਿੰਘ, ਉਹਨਾਂ ਨੇ ਆਪਣੇ ਬਾਪੂ ਦਾ, ਗੁਰੂ ਤੇਗ ਬਹਾਦਰ ਦਾ ਕੱਲਾ ਸਿਰ ਵੇਖਿਆ। ਸੰਗਤ ਪਾਠ ਕਰਦਿਆਂ ਕੀਰਤਨ ਬਿਬਾਨਗੜ੍ਹ ਸਾਹਿਬ ਤੋਂ ਇੱਥੇ ਸੀਸਗੰਜ ਸਾਹਿਬ ਆਈ ਸੀ। ਤੇ ਮੈਂ ਬੇਨਤੀ ਕਰਦਾ ਵਾਂ ਪੰਥ ਨੂੰ, 29 ਨਵੰਬਰ ਨੂੰ ਕੋਈ ਸਿੱਖ ਘਰੇ ਨਾ ਰਵੇ। ਆਪਾਂ ਉਹਨਾਂ ਪਲਾਂ ਦੇ ਗਵਾਹ ਬਣਾਂਗੇ 350 ਸਾਲ ਬਾਅਦ ਜਦੋਂ ਗੁਰੂ ਸਾਹਿਬ ਜੀ ਦਾ ਸੀਸ ਉੱਥੋਂ ਆਇਆ ਸੀ। ਦਲ ਬਾਬਾ ਬਿਧੀ ਚੰਦ ਵਾਲੇ ਇੱਕ ਬੜਾ ਸੋਹਣਾ ਸੁਝਾਅ ਦੇ ਕੇ ਗਏ ਸੀ, ਅਸੀਂ ਉਹਦੇ ਤੇ ਅਮਲ ਕਰਾਂਗੇ। ਬਾਬਾ ਅਵਤਾਰ ਸਿੰਘ ਹੋਣੀ, ਆਪਾਂ ਇੱਕ ਟਾਈਮ ਨਿਯਤ ਕਰਾਂਗੇ ਅਗਲੇ ਆਉਣ ਵਾਲੇ ਸਮੇਂ 'ਚ ਕਿ ਬਿਬਾਨਗੜ੍ਹ ਸਾਹਿਬ ਤੋਂ ਇੱਕ ਨਿਯਤ ਸਮੇਂ ਤੇ ਨਗਰ ਕੀਰਤਨ ਚੱਲਿਆ ਕਰੂ ਤੇ ਇੱਥੇ ਨਿਯਤ ਸਮੇਂ ਤੇ ਅਰਦਾਸ ਹੋਇਆ ਕਰੂ, ਜਿਵੇਂ ਜੋਤੀ ਸਰੂਪ ਸਾਹਿਬ ਹੁੰਦੀ ਫਤਿਹਗੜ੍ਹ ਸਾਹਿਬ। ਕੌਮ ਦੇ ਸ਼ਹੀਦਾਂ ਨੂੰ ਯਾਦ ਰੱਖੀਏ, ਆਪਸ ਵਿੱਚ ਪਿਆਰ ਰੱਖੀਏ। ਨਫ਼ਰਤਾਂ ਤੇ ਸਾਨੂੰ ਸਿਖਾਈਆਂ ਹੀ ਨਹੀਂ ਗੁਰੂ ਨੇ। ਇੱਕ ਦੂਜੇ ਸਿੱਖ ਦੀ ਕਦਰ ਕਰੀਏ, ਪਿਆਰ ਕਰੀਏ, ਮਦਦ ਕਰੀਏ, ਖੰਡੇ ਬਾਟੇ ਦੀ ਪਾਹੁਲ ਛਕੀਏ, ਗੁਰੂ ਵਾਲੇ ਬਣੀਏ, ਹਮੇਸ਼ਾ ਚੜ੍ਹਦੀ ਕਲਾ 'ਚ ਰਹੀਏ, ਇੱਕ ਦੂਜੇ ਦਾ ਸਾਥ ਦਈਏ। ਮੈਂ ਇੱਥੇ ਪਹੁੰਚੀਆਂ ਸਾਰੀਆਂ ਗੁਰੂ ਕੀਆਂ ਸੰਗਤਾਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਸਰਦਾਰ ਤਜਿੰਦਰ ਸਿੰਘ ਮਿੱਡੂਖੇੜਾ ਅਤੇ ਸਮੁੱਚੀ ਲੀਡਰਸ਼ਿਪ, ਸਰਦਾਰ ਦਲਜੀਤ ਸਿੰਘ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਾਰੀ ਗੁਰੂ ਕੀ ਸੰਗਤ ਦਾ ਆਖਰੀ ਆਪਾਂ ਸੰਗਤੀ ਰੂਪ ਦੇ ਵਿੱਚ ਦੋ ਪੰਕਤੀਆਂ ਪੜ੍ਹਨੀਆਂ, ਇਹ ਸੰਦੇਸ਼ ਦੇਣਾ, ਸਾਡੇ ਗੁਰੂ ਨੇ ਕਿਹਾ ਨਾ ਅਸੀਂ ਡਰਦੇ ਹਾਂ ਤੇ ਨਾ ਕਿਸੇ ਨੂੰ ਡਰਾਉਂਦੇ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਬਚਨ। ਭੈ ਕਾਹੂ ਕਉ ਦੇਤ ਨ, ਭੈ ਕਾਹੂ ਕਉ ਦੇਤ ਨ, ਨਹਿ ਪੈਮਾਨ ਧਿਆਨ, ਨਹਿ ਪੈਮਾਨ ਧਿਆਨ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਗਿਆਨੀ ਤਾਹੇ ਬਖਾਨ, ਗਿਆਨੀ ਤਾਹੇ ਬਖਾਨ। ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ। ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਬਾਣੀ ਤੇ ਬਾਣੀ ਨਾਲ ਜੁੜੀਏ, ਇੱਕ ਪਰਿਵਾਰ ਵਾਂਗ ਰਹੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤਾਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣਾਂ ਦੇ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਸੀ।
ਦਮਦਮਾ ਸਾਹਿਬ ਦੇ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਬੋਧਨ ਕਰ ਰਹੇ ਸੀਗੇ ਤੇ ਨਾਲ ਹੀ ਉਹਨਾਂ ਨੇ ਕਿਹਾ ਗਿਆ ਬੱਚਿਆਂ ਨੂੰ ਜ਼ਰੂਰ ਸਿੱਖੀ ਦੇ ਨਾਲ ਜੋੜਨਾ ਚਾਹੀਦਾ ਹੈ, ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਗੁਰਬਾਣੀ ਦੇ ਨਾਲ ਬੱਚਿਆਂ ਨੂੰ ਵੀ ਜੋੜਨਾ ਚਾਹੀਦਾ ਹੈ ਤੇ ਨਾਲ ਹੀ ਪੰਜਾਬ ਸਰਕਾਰ ਤੇ ਵੀ ਸ਼ਬਦੀ ਵਾਰ ਕਰਦੇ ਨਜ਼ਰ ਆਏ ਨੇ। ਤਾਂ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਨਮਾਨਿਤ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਸਟੇਜ ਤੇ ਮੌਜੂਦ ਨੇ।
ਤਾਂ ਸਨਮਾਨਿਤ ਲਗਾਤਾਰ ਕੀਤਾ ਜਾ ਰਿਹਾ ਹੈ, ਪਹੁੰਚੀਆਂ ਹੋਈਆਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਸਿੱਧੀਆਂ ਤਸਵੀਰਾਂ ਤੁਹਾਨੂੰ Srianandpur Sahib ਦੀ ਧਰਤੀ ਤੋਂ ਦਿਖਾ ਰਹੇ ਹਾਂ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਸਿਰੋਪਾਉ ਪਾਏ ਜਾ ਰਹੇ ਨੇ ਜਿਹੜੀਆਂ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਨਾਲ ਹੀ ਇਸ ਮੌਕੇ ਤੇ ਉਹਨਾਂ ਨੇ ਕਿਹਾ ਹੈਗਾ, ਸਰਕਾਰਾਂ ਤੇ ਸ਼ਬਦੀ ਵਾਰ ਕੀਤੇ ਨੇ ਕਿ ਵੰਡ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਸਾਰਿਆਂ ਨੇ ਇਕਜੁੱਟ ਰਹਿਣਾ ਹੈਗਾ, ਸਾਰਿਆਂ ਨੇ ਇਕੱਠੇ ਰਹਿਣਾ ਹੈਗਾ। ਤੇ ਨਾਲ ਹੀ ਬੱਚਿਆਂ ਨੂੰ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ ਵੀ ਇਹ ਅਪੀਲ ਕੀਤੀ ਗਈ ਕਿ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਆਇਆ ਕਰੋ।